ਨੁਮਾਇੰਦੇ ਹੁੰਦੇ ਸੀਗੇ ਜਿਹੜੇ ਸਾਡੇ ਨਾਲ ਗੱਲ ਕਰਦੇ। ਤੁਸੀਂ ਕੌਣ, ਤੁਹਾਡੇ ਕੌਣ ਦੇਗਾ ਬਦਵਾ ਸਾਹਿਬ ਨੂੰ ਇੰਟਰਵਿਊ?
ਇਹ ਜਿਹੜਾ ਇਹਨਾਂ ਨੇ ਕਰਿਆ, ਉਹ ਸਾਰੇ ਸਟਾਫ ਨੇ ਕਰਿਆ ਕਿ ਕੁਝ ਪਾਰਟਿਕੂਲਰ ਲੋਕਾਂ ਨੇ?
ਦੇਖੋ, ਇਸ ਤਰ੍ਹਾਂ ਹੁੰਦਾ ਹੈ, ਕਰਦਾ ਤਾਂ ਸਾਰਾ ਸਟਾਫ ਫਰੈਂਕਲੀ, ਹੈ ਨਾ, ਕਿਤੇ ਹਰ ਇੱਕ ਵਿੰਗ ਹੁੰਦਾ ਹੈਗਾ।
ਹਾਂਜੀ।
ਲੇਕਿਨ ਡਾਕਟਰ ਸਾਹਿਬ, ਤੁਸੀਂ ਦੱਸੋ, ਕੁਝ ਕਹਿ ਰਹੇ ਸੀ, ਕਿਆ ਇਹਨਾਂ ਦਾ ਸਫਾਈ ਦਾ ਪਾਰਟ ਮੇਨ ਕੀ ਸੀ?
ਪਰ ਮੇਨਲੀ ਸਫਾਈ ਦਾ, ਮੇਨ ਓਵਰਆਲ ਹਸਪੀਟਲ ਦੀ ਜੋ ਵੀ ਕਲੀਨਲੀਨੈਸ ਹੈ, ਸਫਾਈ ਹੈ।
ਸੈਨੀਟੇਸ਼ਨ ਤੇ ਸਫਾਈ ਓਵਰਆਲ ਨਾ।
ਕਾਇਆ ਕਲਪ ਚ ਇੱਕ ਜਿਵੇਂ ਹੁੰਦਾ ਨਾ, ਚਾਰ ਪੇਪਰਾਂ ਚੋਂ ਕੰਪਲਸਰੀ ਪੇਪਰ ਪਾਸ ਕਰਨਾ ਜ਼ਰੂਰੀ ਹੈ।
ਹਾਂਜੀ, ਹਾਂਜੀ।
ਇੰਗਲਿਸ਼ ਦਾ ਪੇਪਰ ਤਾਂ ਪਾਸ ਕਰਨਾ ਹੀ ਕਰਨਾ ਹੈ, ਹਨਾ?
ਹਾਂਜੀ।
ਉਹ ਸੈਨੀਟੇਸ਼ਨ ਤੇ ਸਫਾਈ ਦਾ ਲਿੰਕ ਹੁੰਦਾ ਹੈ।
ਸਮਾਣੇ ਹਸਪੀਟਲ ਦੇ ਵਿੱਚ?
ਹਾਂ, ਮਤਲਬ ਕਿਸੇ ਵੀ ਜਗ੍ਹਾ ਤੇ ਜੋ ਚਾਰ ਪਾਰਟ ਹੁੰਦੇ ਆ ਕਾਇਆ ਕਲਪ ਦੇ, ਰਿਕਾਰਡ ਆਫ ਕੀਪਿੰਗ ਕਿਵੇਂ ਹੈ, ਹਨਾ, ਤੁਹਾਡਾ ਆਹ ਚੀਜ਼ ਕਿਵੇਂ ਹੈ, ਲੇਕਿਨ ਮੇਨ ਜੇ ਇਹ ਵਾਲਾ ਪਾਰਟ ਕਲੀਅਰ ਨਾ ਹੋਵੇ ਤਾਂ ਕੋਈ ਫਾਇਦਾ? ਹੁਣ ਮੰਨ ਲਓ ਆਪਾਂ ਹਸਪਤਾਲ 'ਚ ਚਾਰ ਬੰਦੇ ਆ ਗਏ, ਕਹਿੰਦਾ ਚੈੱਕ ਕਰਨੇ ਆ ਗਏ, ਜੇ ਤੁਹਾਡੀ ਸਫਾਈ ਹੀ ਨਹੀਂ ਹੈਗੀ, ਕਹਿੰਦਾ ਘਰ ਸਾਫ਼ ਨਹੀਂ ਹੈਗਾ, ਫਿਰ ਤਾਂ ਕੋਈ ਜ਼ੀਰੋ ਹੈ ਸਰ।
ਕਾਇਆ ਕਲਪ ਕਹਿੰਦੇ ਇਹਨੂੰ ਹੈ ਨਾ ਜੀ, ਕੋਈ ਚੀਜ਼ ਮਤਲਬ ਵਿਗੜੀ ਹੋਈ ਹੈ ਉਹਨੂੰ ਸੁਧਾਰ ਨੂੰ,
ਕਾਇਆ ਕਲਪ ਕਰ
ਸੁਧਾਰ।
ਕਾਇਆ ਕਲਪ ਕੀਤੀ।
ਜੇ ਮਤਲਬ ਇਹਨਾਂ ਦਾ ਪਾਰਟ ਹੀ ਨਹੀਂ ਹੁੰਦਾ, ਫਿਰ ਬਾਕੀ ਪਾਰਟ ਵੀ ਜ਼ੀਰੋ ਹੈ।
ਚਲੋ, ਮਿਹਨਤ ਕਰਨਗੇ, ਮਿਹਨਤੀ ਸਟਾਫ ਹੈ, ਅੱਗੇ ਵੀ ਤੁਹਾਨੂੰ ਅੱਗੇ ਵੀ ਅਵਾਰਡ ਲਿਆ ਕੇ ਦੇਣਗੇ।
ਹਾਂ, ਐਗਜ਼ੈਕਟਲੀ, ਮੈਂ ਇਹੀ ਬੇਨਤੀ ਵੀ ਕਰਨੀ ਹੈ, ਬੇਨਤੀ ਵੀ ਕਰਨੀ ਹੈ। ਦੇਖੋ, ਮੈਂ ਤੁਹਾਨੂੰ ਸਾਰੇ ਬੈਠੇ ਮੈਂ ਅੱਜ ਦੱਸਦਾ, ਮੈਂ ਤਾਂ ਆਪਦੀ ਬਦਲੀ ਕਰਾ ਲੈਣੀ ਹੈ, ਕਿਉਂਕਿ ਮੈਂ ਇੱਥੇ, ਮੈਂ ਇਹ ਨਹੀਂ ਕਿ ਮੈਨੂੰ ਇਹ ਖਰਾਬ ਹੈ, ਮੇਰੀ ਚੁਆਇਸ ਨਹੀਂ ਹੈਗੀ ਫਰੈਂਕਲੀ, ਕਿਉਂਕਿ ਮੇਰੀ ਚੁਆਇਸ ਲੋਕਲ ਹੈਗੀ, ਠੀਕ ਹੈ। ਪਰ ਇਹ ਹੈ ਵੀ ਜੇ ਆਪਣਾ ਹਸਪਤਾਲ ਵਧੀਆ ਚੱਲਦਾ ਰਹੂਗਾ ਤਾਂ ਮੈਨੂੰ ਵੀ ਯਾਦ ਰਹੂਗਾ, ਮੈਨੂੰ ਵੀ ਖੁਸ਼ੀ ਰਹੂਗੀ ਕਿ ਮੈਂ ਠੀਕ ਹੈ ਯਾਰ, ਮੈਂ ਸਮਾਣੇ ਰਹਿ ਕੇ ਆਇਆ, ਠੀਕ ਹੈ। ਤੇ ਮੇਰਾ ਪਰਸਨਲ ਕੰਮ ਸਮਝੋ, ਮੇਰੀ ਬੇਨਤੀ ਸਮਝੋ, 27 28 ਨੂੰ ਲਾਂਭਾ ਨਾ ਆਉਣ ਦਿਓ। 27 28 ਹੈ ਨਾ ਡਾਕਟਰ ਸਾਹਿਬ?
ਹਾਂਜੀ ਸਰ।
ਹਾਂ। ਇੱਕ ਇਹਨਾਂ ਦਾ ਚੈਨਲ ਸਬਸਕ੍ਰਾਈਬ ਕਰੋ ਜ਼ਰਾ, ਮੈਂ ਤੁਹਾਨੂੰ ਦੱਸੋ ਫੋਨ ਲੱਗੀ ਹਾਂ। ਐਂ ਕਰਦੇ ਆ ਨਾ, ਬਦਵਾ ਸਾਹਿਬ।
ਜੀ ਸਰ।
ਇਹ ਪਹਿਲਾਂ ਸਟਾਪ
लेते नहीं मैडम, लेते नहीं।
ਇੱਧਰੋਂ ਸ਼ੁਰੂ।
ਹਾਂ, ਇਹ ਬਤਾ। ਦੇਖੋ, ਪਤਾ ਕੀ ਹੈ, ਜੇ ਆਪਾਂ ਇੱਕ ਕਰ ਲਿਆ, ਫਿਰ ਆਪਾਂ ਦੂਜਾ ਨਾ ਕਰੀਏ ਥੋੜਾ। ਬੇਟੇ, ਪਹਿਲਾਂ ਸਾਰਿਆਂ ਨੂੰ ਸਰਵ ਕਰੋ, ਇਹਨਾਂ ਨੂੰ ਦਿਓ।
ਹਾਂਜੀ ਸਰ, ਕਰ ਲਿਆ ਮੈਂ ਕਿਹਾ।
ਹਾਂਜੀ ਡਾਕਟਰ ਸਾਹਿਬ, ਜਿਹੜੀ ਅੱਜ ਇਹ ਮੀਟਿੰਗ ਰੱਖੀ ਗਈ ਹੈ, ਕੀ ਪਰਪਸ ਹੈ ਇਹਦਾ?
ਸਰ, 2016 ਤੋਂ ਬਾਅਦ ਅੱਜ 8 ਸਾਲਾਂ ਬਾਅਦ ਸਾਡੇ ਸਿਵਲ ਹਸਪਤਾਲ ਸਮਾਣਾ ਨੇ ਸਾਡੇ ਸਟਾਫ ਦੀ ਮਿਹਨਤ ਦੇ ਕਰਕੇ, ਦੁਬਾਰਾ ਸ਼ੁਰੂ।
ਉੱਥੋਂ, ਉੱਥੋਂ, ਉੱਥੋਂ।
ਸਾਡੇ ਸਟਾਫ ਨੇ ਕਾਇਆਕਲਪ ਪ੍ਰੋਗਰਾਮ, ਜੋ ਸਟੇਟ ਲੈਵਲ ਦੀ ਅਸੈਸਮੈਂਟ ਹੁੰਦੀ ਹੈ, ਉਹ ਕਲੀਅਰ ਕੀਤਾ ਹੈ। ਪਟਿਆਲਾ ਜ਼ਿਲ੍ਹੇ 'ਚ ਤਿੰਨ ਸਬ ਡਿਵੀਜ਼ਨ ਹਸਪਤਾਲ ਨੇ, ਰਾਜਪੁਰਾ, ਨਾਭਾ ਤੇ ਸਮਾਣਾ, ਤੇ ਅਸੀਂ ਉਹ ਦੋ ਹਸਪਤਾਲਾਂ 'ਚੋਂ ਸ਼ਾਮਲ ਹੈ, ਨਾਭਾ ਅਤੇ ਸਮਾਣਾ, ਜਿਨ੍ਹਾਂ ਨੇ ਇਹ ਪ੍ਰੋਗਰਾਮ ਸਾਡੇ ਸਟਾਫ ਅਤੇ ਸਾਡੇ ਨੋਡਲ ਅਫਸਰ ਡਾਕਟਰ ਸਰਬਜੀਤ ਤੇ ਡਾਕਟਰ ਜਸਪ੍ਰੀਤ ਤੇ ਸਾਡੇ ਸਟਾਫ ਦੀ ਮਿਹਨਤ ਸਦਕਾ ਇਹ ਪ੍ਰੋਗਰਾਮ ਕਲੀਅਰ ਕੀਤਾ ਹੈ। ਤੇ ਇਸ ਦੇ ਬਾਰੇ ਜ਼ਿਆਦਾ ਫਿਰ ਅੱਗੇ ਤੁਹਾਨੂੰ ਡਾਕਟਰ ਸਰਬਜੀਤ ਤੇ ਡਾਕਟਰ ਜਸਪ੍ਰੀਤ।
ਯਾਨੀ ਕੰਟੀਨਿਊ ਜਾਰੀ ਰੱਖਿਆ ਸੀਗਾ ਨਾ?
ਇਹ ਪ੍ਰੋਗਰਾਮ ਸਰ ਇਸ ਤਰ੍ਹਾਂ ਕਿ ਅੱਜ ਸਾਡੇ ਸਟਾਫ ਨੇ ਮਿਹਨਤ ਕਰਕੇ ਕੀਤਾ ਹੈ ਤੇ ਅੱਗੇ ਇੱਕ ਐਨਕੋਸ ਪ੍ਰੋਗਰਾਮ ਆਉਣਾ ਹੈ 27, 28 ਤਰੀਕ ਨੂੰ। ਅਸੀਂ ਬੱਚਿਆਂ ਦੀ ਹੌਸਲਾ ਅਫਜ਼ਾਈ ਕਰਦੇ ਕਰਦੇ ਉਹਨਾਂ ਨੂੰ ਇਹ ਵੀ ਬੇਨਤੀ ਕਰ ਰਹੇ ਹਾਂ ਕਿ ਫਿਰ ਆਪਾਂ ਅਗਲਾ ਵੀ ਜਿਹੜਾ ਹੈ ਅਸੈਸਮੈਂਟ ਨੈਸ਼ਨਲ ਲੈਵਲ ਦਾ, ਉਹਨੂੰ ਕਲੀਅਰ ਕਰੀਏ।
ਧੰਨਵਾਦ ਜੀ। ਮੈਡਮ, ਜਿਹੜੀ ਅੱਜ ਦਾ ਇਹ ਮੀਟਿੰਗ ਦਾ ਪਰਪਸ ਹੈ, ਕੀ ਜਾਣਕਾਰੀ ਦਿਓਗੇ ਉਹਦੇ ਬਾਰੇ?
ਜਿਵੇਂ ਤੁਹਾਨੂੰ ਸਰ ਨੇ ਦੱਸ ਹੀ ਦਿੱਤਾ ਕਿ 2016 ਤੋਂ ਬਾਅਦ ਐਵਰੀ ਈਅਰ ਅਸੈਸਮੈਂਟ ਹੁੰਦੀ ਹੈ, ਈਅਰਲੀ ਅਸੈਸਮੈਂਟ ਹੁੰਦੀ ਹੈ ਕਾਇਆਕਲਪ ਦੀ। ਪਹਿਲਾਂ ਇੱਕ ਪੀਅਰ ਅਸੈਸਮੈਂਟ ਹੁੰਦੀ ਹੈ, ਫਿਰ ਫਾਈਨਲ ਅਸੈਸਮੈਂਟ ਹੁੰਦੀ ਹੈ। ਤੇ fortunately SDH Samana has cleared the both, peer assessment we clear ਹੋਈ ਹੈ ਤੇ ਉਹਦੀ ਫਾਈਨਲ ਵੀ ਕਲੀਅਰ ਹੋਈ ਹੈ। ਐਸਡੀਐਚ ਨੇ ਜਿਵੇਂ ਪਟਿਆਲਾ ਜ਼ਿਲ੍ਹਾ ਦੇ ਵਿੱਚ ਨਾਭਾ, ਸਮਾਣਾ ਤੇ ਰਾਜਪੁਰਾ, ਉਹਦੇ ਵਿੱਚੋਂ ਸਮਾਣਾ ਤੇ ਰਾਜਪੁਰਾ ਦੋਨਾਂ ਨੇ, ਨਾਭਾ ਤੇ ਸਮਾਣਾ ਦੋਨਾਂ ਨੇ ਦੋਨੋਂ ਅਸੈਸਮੈਂਟਸ ਕਲੀਅਰ ਕੀਤੀਆਂ ਨੇ, ਸਟੇਟ ਕਲੀਅਰ ਕੀਤੀ ਹੈ, ਫਾਈਨਲ ਕਲੀਅਰ ਕੀਤੀ ਹੈ। ਤੇ ਬਾਈ ਚਾਂਸ ਜਿਹੜਾ ਰਾਜਪੁਰਾ ਇਸ ਵਾਰ ਥੋੜਾ ਲੀਡਿੰਗ ਬਿਹਾਈਂਡ। ਤੇ ਇਹ ਜਿਹੜਾ ਸਾਡਾ ਇੱਕ ਕੰਪਲਸਰੀ ਪਾਰਟ ਹੁੰਦਾ ਹਸਪੀਟਲ ਸੈਨੀਟੇਸ਼ਨ, ਕਲੈਨਲੀਨੈਸ ਹੈ ਨਾ, ਉਹ is mandatory. ਅਗਰ ਉਹ ਕਲੀਅਰ ਹੈ ਤਾਂ ਐਵਰੀਥਿੰਗ is clear, ਅਗਰ ਉਹ ਨਹੀਂ ਹੈ ਤਾਂ ਬਾਕੀ ਅਗਰ ਤੁਹਾਡਾ ਸਭ ਕੁਝ ਠੀਕ ਵੀ ਹੈ ਤਾਂ you are not considered as ਕਿ ਤੁਹਾਡੀ ਐਨਕੁਆਸ, ਤੁਹਾਡੀ ਜਿਹੜੀ ਕਾਇਆਕਲਪ ਹੈ ਉਹ ਕਲੀਅਰ ਹੋਈ ਹੈ। ਤੇ ਇਹਨਾਂ ਨੇ ਬਹੁਤ ਅੱਛਾ ਕੰਮ ਕੀਤਾ ਹੈ। ਈਵਨ ਜਿਹੜਾ ਸਾਡਾ ਹਰਬਲ ਗਾਰਡਨ ਹੈ, ਉਹਦੀ ਵੀ ਕਾਫੀ ਉਹਨਾਂ ਨੇ ਤਾਰੀਫ ਕੀਤੀ ਸੀ, ਜਿਹੜਾ ਸਾਡੇ ਮਾਲੀ ਨੇ ਬੜਾ ਅੱਛੀ ਤਰੀਕੇ ਨਾਲ ਉਹਨਾਂ ਨੇ ਮੇਨਟੇਨ ਕੀਤਾ ਹੈ। ਬਾਕੀ ਪਾਰਕਿੰਗ ਵਗੈਰਾ ਵੀ ਬਹੁਤ ਅੱਛੀ ਮੇਨਟੇਨ ਸੀ। ਤੇ ਅਸੀਂ ਉਮੀਦ ਕਰਦੇ ਹਾਂ ਕਿ ਇਦਾਂ ਹੀ ਹਰ ਸਾਲ ਜਿਹੜੀ ਸਾਡੀ ਅਸੈਸਮੈਂਟ
ਕਿ ਵੀ ਕਿਤੇ ਨਾ ਕਿਤੇ ਦੇਖਿਆ ਜਾਵੇ ਡਾਕਟਰ ਸਾਹਿਬ, ਆਪਾਂ ਵਧਾਈ ਦੇ ਪਾਤਰ ਵੀ ਹੈਗੇ ਆ।
ਹਾਂਜੀ, ਹਾਂ, ਬਿਲਕੁਲ।
ਧੰਨਵਾਦ, thanks, ਧੰਨਵਾਦ ਜੀ।
ਠੀਕ ਹੈ।
ਡਾਕਟਰ ਸਾਹਿਬ, ਤੁਹਾਡਾ ਨਾਮ?
ਹਾਂ, ਡਾਕਟਰ ਸਰਬਜੀਤ।
ਸਰਬਜੀਤ ਮੈਡਮ ਜੀ, ਜਿਹੜਾ ਇਹ ਕਾਇਆਕਲਪ ਦਾ ਆਪਣੇ ਹਸਪੀਟਲ ਦਾ ਵੀ ਨਾਮ ਆਇਆ ਹੈ, ਤੇ ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਕਾਇਆਕਲਪ ਐਕਚੁਅਲੀ ਇੱਕ ਬੰਦੇ ਦਾ ਕੰਮ ਨਹੀਂ ਹੈ ਕਲੀਅਰ ਕਰਵਾਉਣਾ ਹਸਪੀਟਲ ਦਾ। ਪੂਰਾ ਸਟਾਫ, ਪੂਰੇ ਡਾਕਟਰਸ, ਪੂਰਾ ਸਟਾਫ ਸਾਰਾ, ਪੈਰਾਮੈਡੀਕਲ, ਸਾਰੇ ਸਾਰੇ ਲੈਵਲ ਦੇ ਜਿਹੜਾ ਸਟਾਫ ਹੈ, ਉਹਨਾਂ ਦੀ ਕੋਆਪਰੇਸ਼ਨ ਨਾਲ ਹੁੰਦਾ। ਔਰ ਜ਼ਿਆਦਾ ਰੋਲ ਜਿਹੜਾ ਇਹਦੇ ਵਿੱਚ ਆਪਾਂ ਸਾਫ ਸਫਾਈ ਹਸਪੀਟਲ ਦੀ, ਕੋਈ ਪੇਸ਼ੈਂਟ ਏਰੀਏ ਦੀ, ਸਾਰਾ ਸਟਾਫ ਦਾ, ਸਾਰਾ ਸਫਾਈ ਦਾ ਦੇਖਿਆ ਜਾਂਦਾ। ਤੇ ਮੇਨ ਜਿਹੜਾ ਜ਼ਿਆਦਾ ਪਾਰਟ ਹੈ, ਉਹ ਆਪਣੇ ਜਿਹੜੇ ਸਫਾਈ ਸੇਵਕ ਹੈ ਉਹਨਾਂ ਦਾ ਆ, ਤੇ ਉਹਨਾਂ ਨੇ ਬਹੁਤ ਵਧੀਆ ਕੰਮ ਕੀਤਾ ਸੀ। ਇਸ ਲਈ ਮੈਂ ਉਹਨਾਂ ਸਾਰਿਆਂ ਦਾ ਸ਼ੁਕਰੀਆ, thank you ਕਰਦੀ ਹਾਂ। ਐਕਚੁਅਲੀ ਡਾਕਟਰਸ ਵੀ ਇਨਵੋਲਵ ਹੈ ਵਿੱਚ, ਸਾਰੇ ਕੋਆਪਰੇਟ ਕਰਨਗੇ ਤਾਂ ਹੀ ਹੋਏਗਾ। ਸਟਾਫ ਜ਼ਿਆਦਾ ਰੋਲ ਆਪਣਾ ਮਤਲਬ ਸਫਾਈ ਸੇਵਕ ਦੇ ਜਿਹੜੇ ਉਹਨਾਂ ਦੇ ਨਾਲ।
ਜੀ, ਜੀ।
Thank you ਸਾਰਿਆਂ ਦਾ। ਅਸੀਂ ਕਾਫੀ ਸਾਲਾਂ ਬਾਅਦ ਕਲੀਅਰ ਕੀਤਾ ਹੈ ਸਮਾਣਾ ਹਸਪਤਾਲ।
ਸਮਾਂ ਕਿੰਨਾ ਕੁ ਲੱਗ ਗਿਆ ਜੀ ਇਸ ਤੇ?
16-17 ਤੋਂ ਬਾਅਦ ਹੁਣ 24 ਦੇ ਜਿਹੜਾ
16, 8, 9 ਸਾਲ ਹੋ ਗਏ ਜੀ।
ਹਾਂਜੀ, ਹਾਂਜੀ।
8-9 ਸਾਲਾਂ ਬਾਅਦ।
ਕਿ ਵੀ 9 ਸਾਲਾਂ ਬਾਅਦ ਆਪਣੀ ਮਿਹਨਤ ਰੰਗ ਲਿਆਈ ਹੈ, ਜਿਹਦੇ ਚ ਆਪਣਾ ਸਮਾਣੇ ਹਸਪੀਟਲ ਦਾ ਨਾਮ ਆਇਆ।
Under the guidance of our SMO sir, Doctor Sanjeev Arora, ਬਹੁਤ ਹੀ ਕੋਆਪਰੇਟਿਵ ਹੈ। ਉਹਨਾਂ ਨੇ ਜੁਆਇਨ ਕੀਤਾ ਸੀ, ਥੋੜੇ ਦਿਨਾਂ ਬਾਅਦ ਹੀ ਅਸੀਂ ਕਾਇਆ ਕਲਪ ਦਾ ਸਾਡੇ ਚੈਕਿੰਗ ਹੋਈ ਸੀ, ਉਸ 'ਚ ਅਸੀਂ ਕਲੀਅਰ ਹੋਏ ਹਾਂ।
ਧੰਨਵਾਦ ਜੀ SAMANA HULCHAL NEWS TV ਨਾਲ ਗੱਲ ਕਰਨ ਲਈ।
Thank you.
ਦੇਖ ਸਕਦੇ ਹੋ ਇਸ ਸਿਵਲ ਹਸਪਤਾਲ ਸਮਾਣਾ ਦੀ ਬੈਕ ਸਾਈਡ ਜੋ ਪਾਰਕ ਬਣਿਆ ਹੋਇਆ ਹੈ ਤੇ ਸਾਫ ਸਫਾਈ ਦੇ ਮਾਮਲੇ ਦੇ ਵਿੱਚ ਸਿਵਲ ਹਸਪਤਾਲ ਦਾ ਨਾਮ ਦੂਜੇ ਨੰਬਰ ਤੇ ਆਇਆ ਹੈ, ਜਿਹਦੇ ਵਿੱਚ ਹਰਬਲ ਔਰ ਬੂਟੇ ਸਾਫ ਸਫਾਈ ਦੇ ਦਿਖਾ ਰਹੇ ਹਾਂ ਤੁਹਾਨੂੰ ਸਿਵਲ ਹਸਪਤਾਲ ਦਾ ਪਾਰਕ, ਜਿੱਥੇ ਕਿ ਵੀ ਆਹ ਬੂਟੇ, ਹਾਰ ਸ਼ਿੰਗਾਰ, ਜਾਮਣ ਵਗੈਰਾ, ਹੋਰ ਜੋ ਵੀ ਇਹਨਾਂ ਨੇ ਹਰਿਆਲੀ ਦੇ ਸਾਂਭ ਸੰਭਾਲ ਦੇ। ਦੇਖ ਸਕਦੇ ਹੋ ਇਹ ਸਮਾਣਾ ਦਾ ਜਿਹੜਾ ਸਿਵਲ ਹਸਪਤਾਲ ਦਾ ਜਿਹੜਾ ਦੂਜਾ ਪਾਰਕ ਹੈ, ਉਸ ਵਿੱਚ ਵੀ ਸਾਫ਼ ਸਫਾਈ ਦਾ ਬਹੁਤ ਖਿਆਲ ਰੱਖਿਆ ਗਿਆ ਹੈ। ਹਰੇ ਭਰੇ ਬੂਟਿਆਂ ਨਾਲ ਕਿ ਵੀ ਜਿਹੜੇ ਗੰਦਗੀ ਦਾ ਜੋ ਇੱਥੇ ਬਣੀ ਹੋਈ ਸੀ ਪੱਤੇ ਪੁੱਤਿਆਂ ਦਾ ਖਲਾਰਾ, ਤੇ ਉਹਦੇ ਵੱਲ ਵੀ ਬਹੁਤ ਖਿਆਲ ਰੱਖਦੇ ਹੋਏ ਕਿ ਵੀ ਸਮਾਣਾ, ਰਾਜਪੁਰਾ ਤੇ ਨਾਭੇ ਦਾ ਵੀ ਨਾਮ ਹਸਪੀਟਲਾਂ ਦੇ ਵਿੱਚ ਆਇਆ ਹੈ ਸਾਫ਼ ਸਫਾਈ ਦੇ ਵਿੱਚ।
ਰਾਜਪੁਰਾ ਨਹੀਂ ਆਇਆ, ਨਾਭਾ।
ਸਮਾਣਾ ਔਰ ਨਾਭਾ।
ਨੈਟ ਲਾਇਆ ਹੋਇਆ ਬਾਅਦ 'ਚ।
ਤੇ ਬੈਡਮਿੰਟਨ ਖੇਲਣ ਲਈ ਵਿਸ਼ੇਸ਼ ਇੰਤਜ਼ਾਮ ਕੀਤਾ ਹੋਇਆ ਹੈ ਹਸਪਤਾਲ ਦੀ ਬੈਕ ਸਾਈਡ। ਕਿਤੇ ਨਾ ਕਿਤੇ ਦੇਖਿਆ ਜਾਵੇ ਤਾਂ ਪਹਿਲਾਂ ਨਾਲੋਂ ਹੁਣ ਕੁਝ ਫਰਕ ਵੀ ਹੈ ਹਸਪਤਾਲ ਦਾ, ਕਿ ਵੀ ਜਿਵੇਂ ਹਰਿਆਲੀ ਵੱਲ ਧਿਆਨ ਦਿੱਤਾ ਜਾ ਰਿਹਾ ਹੈ ਤੇ ਹੋਰ ਕੰਮਾਂ ਦੇ ਵਿੱਚ ਵੀ ਮੋਹਰੀ ਆ ਰਿਹਾ, ਸਾਫ਼ ਸਫਾਈ ਹੋ ਗਈ।